ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬਹੁਤ ਦਿਨ ਬਾਅਦ ਮੈਨੂੰ ਲੱਗਦਾ ਵਲੌਗ ਬਣਾਉਣ ਲੱਗੇ ਆ ਤੇ ਗਲਾ ਮੰਨ ਨਹੀਂ ਰਿਹਾ ਇਹਨਾਂ ਗੱਲਾਂ ਨੂੰ, ਤੇ ਨਾਲ ਤੁਹਾਡੇ ਸਾਰਿਆਂ ਦੇ ਮਨਾਂ ਦੇ ਮਾਣ ਜਾਨਾਂ ਜਾਨ ਤੇ ਕਰਤਾ ਨੁਕਸਾਨ। ਐਵੇਂ ਹੀ ਪ੍ਰਧਾਨ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ, ਇੰਜਨ ਬਣਿਆ ਨਹੀਂ ਹੈ।
ਹੋਰ ਸਾਰੇ ਠੀਕ ਹੋ? ਹਜੇ ਤੱਕ ਕੰਮ ਜਿਵੇਂ ਆਏ ਨਾ ਬੰਦੇ ਦੇ ਵਾਹਵਾ ਕੁਛ ਜਿਹਾ ਖਾਧਾ ਹੁੰਦਾ ਤੇ ਰਗਾਂ 'ਚ ਬੋਲੀ ਜਾਂਦਾ ਹੁੰਦਾ, ਇਹ ਕੰਮ ਹੋਇਆ ਪਿਆ ਆ।
ਸਵੇਰੇ ਸਵੇਰੇ ਗੁੱਡ ਮਾਰਨਿੰਗ ਹੋ ਗਈ ਸਾਡੀ। ਤੇ ਅੱਜ ਆਪਾਂ ਲਾਉਣਾ ਪਾਣੀ ਨਰਮੇ ਨੂੰ, ਦੇਣਾ ਗਿਆ ਐਤਵਾਰ ਦਾ। ਤੇ ਇੱਧਰ ਜੋਟਾ ਟਰੈਕਟਰ ਆਪਣਾ ਚੱਲੀ ਜਾਂਦਾ ਤੇ ਮੋਟਰਾਂ ਦੀ ਲਾਈਟ ਆ ਜਾਣੀ ਛੇ ਕੁ ਵਜੇ, ਸੋ ਫਿਰ ਮੋਟਰਾਂ ਚੱਲ ਪੈਣਗੀਆਂ ਤੇ ਫਿਰ ਆਪਾਂ ਟਰੈਕਟਰ ਕਰ ਦਿਆਂਗੇ ਬੰਦ। ਤੇ ਹੁਣ ਸਾਡੀ ਤਿਆਰੀ ਸੀ ਦੂਜੇ ਖੇਤ ਜਾਣ ਦੀ ਤੇ ਵੱਡੇ ਬਾਈ ਨੂੰ ਉਡੀਕ ਰਹੇ ਆ, ਉਹਨਾਂ ਨੇ ਆਉਣਾ ਤੇ ਫਿਰ ਤੁਹਾਨੂੰ ਮਿਲਦੇ ਆ ਉੱਥੇ ਪਹੁੰਚ ਕੇ। ਤੇ ਕੰਮ ਅੱਜ ਆਪਾਂ ਕਈ ਕਰਨੇ, ਪਾਣੀ ਲਾਉਣਾ, ਸਪਰੇਅ ਕਰਨੀ ਆ ਤੇ ਕਿਹੜੇ ਜੈਰੋ ਟਰੈਪ, ਹਾਂ ਜੈਰੋ ਟਰੈਪ ਲਾਉਣੇ ਆ ਇੱਕ ਨਰਮੇ ਦੇ ਵਿੱਚ, ਤਾਂ ਕਿ ਜਿਹੜੀ ਸੁੰਡੀ ਆ ਉਹ ਨਾ ਪਵੇ ਨਰਮੇ ਨੂੰ, ਖਾਸ ਕਰਕੇ ਗੁਲਾਬੀ ਸੁੰਡੀ।
ਚੱਕ ਲੈ।
ਤੇ ਬਾਕੀ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ ਖੇਤ ਪਹੁੰਚ ਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਲਓ ਜੀ ਦੋਸਤੋ, ਅਸੀਂ ਚੱਲ ਪਏ ਹਾਂ ਖੇਤ ਨੂੰ ਤੇ ਆਪਣਾ ਮਾਰਨਿੰਗ ਟਾਈਮ ਖੇਤਾਂ ਵਾਲਾ। ये डर्मी कूल पाउडर पड़ा है, जब गर्मी ज़्यादा लगेगी तो इसको पानी में घोल के बैठ जाएंगे उसके बीच, है ना। ਵੱਡੀ ਹੋ ਗਿਆ। ਬਹੁਤ ਮਿਹਨਤ ਨਾਲ ਗੱਡੀ ਚਲਾਉਂਦੇ ਹੋਏ ਖੁਸ਼ਵੰਤ ਸਿੰਘ ਜੀ, ਕਿਉਂਕਿ ਗੱਡੀ ਚਲਾਉਣੀ ਬਹੁਤ ਔਖੀ ਗੱਲ ਆ। ਸਟੀਅਰਿੰਗ ਵੀ ਆਪ ਘੁਮਾਉਣਾ ਪੈਂਦਾ ਤੇ ਗੇਅਰ ਵੀ ਆਪ ਪਾਉਣੇ ਪੈਂਦੇ ਆ। ਇਹ ਸਾਡੇ ਖੇਤਾਂ ਦਾ ਆ ਗਿਆ ਕੱਚਾ ਰਾਹ ਤੇ ਆਹ ਸਾਡੇ ਆ ਗਏ ਬਹੁਤ ਤਕੜੇ ਬਾਗ ਕਿਸੇ ਦੇ, ਆਪਣੇ ਹੈ ਨਹੀਂ ਗੇ ਭਰਾਵਾ। ਆਪਣੇ ਤਾਂ ਨਿੰਬੂ ਮਸਾਂ ਲੱਗਦੇ, ਕਿੰਨੂ ਤਾਂ ਅੱਗੇ ਲੱਗਣੇ ਆ। ਗਰੀਬੀ ਆਂਦੀ ਏ ਆਵਾਜ਼ਾਂ ਮਾਰਦੀ, ਉਹ ਚਾਰ ਕਿੱਲੇ ਉੱਡ ਗਈ ਮੇਰੇ ਯਾਰ ਦੀ। ਆਹ ਖੇਤਾਂ ਤੇ ਕਦੇ ਅਸੀਂ ਸਾਈਕਲ ਭਜਾਉਂਦੇ ਰਹੇ ਆ, ਹੁਣ ਵੇਖ ਲਾ ਗੱਡੀਆਂ ਭੱਜਦੀਆਂ ਨਹੀਂ, ਡਰ ਲੱਗਦਾ ਵੀ ਕਿਤੇ ਸ਼ੌਕਰ ਨਾ ਟੁੱਟ ਜੇ। ਸਮੇਂ ਸਮੇਂ ਕੀ ਬਾਤ ਹੈ। ਚਲੋ ਠੀਕ ਆ ਦੋਸਤੋ, ਸੂਰਜ ਦੇਵਤਾ ਹਜੇ ਵਿਚਾਰੇ ਨਿਕਲ ਨਹੀਂ ਰਹੇ, ਥੋੜਾ ਜਿਹਾ ਮੰਨੇ ਨੇ। ਆਓ ਦੇਖੋ, ਮੈਂ ਜ਼ੂਮ ਕੀਤਾ ਤੇ ਐਂ ਲੱਗਦਾ ਜਿਵੇਂ ਸੇਬ ਨੂੰ ਉੱਲੀ ਲੱਗੀ ਹੁੰਦੀ ਐ। ਇਹ ਤਾਂ ਹਾਂ ਸਹੀ ਗੱਲ ਆ, ਜੇ ਮੰਨ ਗਿਆ ਤੇ ਫਿਰ ਆਪਣੀ ਢੂਈ ਤੇ ਪਿੱਤ ਕੱਢ ਦੂ ਅੱਜ।
ਕੋਈ ਨਹੀਂ, ਉਹਨੂੰ ਗੁੱਸੇ ਹੀ ਰਹਿਣ ਦੇ, ਆਪਾਂ ਮਨਾ ਕੇ ਕੀ ਕਰਨਾ ਆ। ਹੂੰ।
ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਖੇਤ ਪਹੁੰਚ ਕੇ ਗੋਸਾ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਖੇਤ ਤੇ ਆਹ ਹੈਗਾ ਆਪਣਾ ਨਰਮਾ ਤੇ ਹਾਲੇ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੈ।
ਟੀਂਡੇ ਟੂੰਡੇ लगे हैं थोड़े बहुते नीचे नीचे। आज इसको लगाएंगे पानी और ਧਾਣੀ। ਐਮੀ ਨੇ ਪਿਸਤੌਲ ਕੱਢ ਲਿਆ ਦੋਨੇ, ਆ ਛੇ ਗੋਲੀ ਦਾ, ਪਰਾਂ ਵਾਲਾ ਬਾਰਾਂ ਗੋਲੀ ਦਾ। ਆਹ ਬਾਈ ਨੇ ਚਾੜ ਲਿਆ ਲੱਤਾਂ ਦਾ। ਚਲੋ ਵੀ ਹੁਣ ਕੋਚ ਸਾਹਿਬ ਆਪ ਮੂਹਰੇ ਹੋਣਗੇ, ਕਿਉਂਕਿ ਇਹਨਾਂ ਨੇ ਕੈਮਰਾ ਫੜਨਾ ਪਾਣੀ 'ਚ ਖੜ ਕੇ, ਹੋਰ ਕੁਝ ਨਹੀਂ। ਨਹੀਂ ਕੰਮ ਕਰੂਗਾ, ਕਰੇਗਾ ਕਰੇਗਾ ਜੀ, ਕਰੂਗਾ।
ਕੰਮ ਨਹੀਂ ਕਰਾਉਂਦਾ
ਆ ਜਾਓ ਜੀ, ਆ ਜਾਓ, ਆ ਜਾਓ। ਮੈਨੂੰ ਪਤਾ ਵੀ ਅੱਜ ਗੁੱਸੇ ਹੋਣ ਦਾ ਕੋਈ ਫਾਇਦਾ ਨਹੀਂ ਹੋ ਸਕਦਾ, ਬੰਦਾ ਭੱਜ ਜੇ। ਸੋ ਅੱਜ ਜਿਹੜਾ ਆਪਾਂ ਸਮਾਂ ਟਪਾਉਣਾ, ਬਾਈ ਜੀ ਬਾਈ ਜੀ, ਵੱਡਾ ਵੀਰ ਛੋਟਾ ਵੀਰ ਕਹਿ ਕਹਿ ਕੇ, ਮਿੱਠਾ ਲਾਡੇ ਭੁੰਡੀ ਟਿੱਡੀ, ਜਿਹੜਾ ਕੁਛ ਵੀ ਹੋਊਗਾ। ਆਹ ਵੇਖ, ਉਦਣ ਵੱਟਾਂ ਵਾਲੀ ਸਪਰੇਅ ਕੀਤੀ ਸੀ, ਘਾਹ ਸਾਰਾ ਉੱਡ ਗਿਆ ਕਿ ਨਹੀਂ? ਆਹ ਦੇਖ ਸੜ ਗਿਆ। ਉਦੋਂ ਨੂੰ ਤਾਂਦਲੇ ਵਾਲੀ ਹੈ ਨਹੀਂ ਸੀ ਟੂ ਫੋਰਟੀ ਮੇਰੇ ਕੋਲੇ ਵਿੱਚ ਯਾਰ, ਉਹ ਪੈ ਜਾਂਦੀ ਨਾ ਫਿਰ ਗੱਲਬਾਤ ਬਣ ਜਾਂਦੀ। ਤੇ ਨਰਮਾ ਸੁੱਖ ਨਾਲ ਆਪਣਾ ਹੋ ਗਿਆ ਜੀ ਦੋ ਤੋਂ ਢਾਈ ਫੁੱਟ ਸਾਈਜ਼। ਤੇ ਆਹ ਗਵਾਂਢੀਆਂ ਦਾ ਇੱਧਰੋਂ ਅਸੀਂ ਵਧੀਆ ਵਧੀਆ ਬੂਟੇ ਪੱਟ ਕੇ ਜਿੱਥੇ ਆਪਦੇ ਖਾਲੀ ਥਾਂ ਉੱਥੇ ਲਾ ਦੇਣੇ ਆ। ਹੋਰ ਲੈ ਵੀ ਐਵੇਂ ਬੰਨੇ ਵੀ ਦੋ ਲਾਉਣੇ ਪੈਣਗੇ ਉਸਤਾਦ ਮੈਨੂੰ ਲੱਗਦਾ, ਕਿ ਨਹੀਂ ਇੱਕ ਹੀ ਹੈ। ਸ਼ੁਕਰ ਸ਼ੁਕਰ ਹੈ ਵੀ ਸ਼ੁਕਰ ਹੈ।
ਯਾਰ, ਮੈਂ ਪੈ ਜਾ ਯਾਰ, ਮੇਰਾ ਸਿਰ ਜਿਹਾ ਦੁਖੀ ਜਾਂਦਾ
ਮੇਰੀ ਵੀ ਲੱਤ ਦੁਖਦੀ ਆ, ਮੇਰੀ ਵੀ ਲੱਤ ਦੁਖਦੀ ਆ।
ਹੈ। ਬੰਨਾ ਤਾਂ ਬਾਹਾਂ ਨਾਲ ਹੀ ਲਾਉਣਾ ਮੇਰਾ।
ਉਹ ਇੱਕ ਹੱਥ ਸੋਟੀ ਇੱਕ ਹੱਥ ਪਰਨਾ, ਕੰਮ ਕਾਰ ਤੋਂ ਫੇਰ ਕੀ ਡਰਨਾ। ਉਹ ਤੜਕੇ ਉੱਠ ਕੇ ਹੋਕਾ ਦੇਣਾ, ਉਹ ਤੜਕੇ ਉੱਠ ਕੇ ਹੋਕਾ ਦੇਣਾ। ਕੋਈ ਕੱਟਾਂ ਵੱਟਾਂ ਵਿੱਚ ਕੁੜੇ ਨੀ ਤੇਰਾ ਯਾਰ ਵਪਾਰੀ ਡੰਗਰਾਂ ਦਾ। ਵਾਹਿਗੁਰੂ। ਪਿਛਲੀ ਵਾਰੀ ਵੀਡੀਓ ਪਾਈ ਬੰਨੇ ਦੀ, ਬੰਨਾ ਲੱਗਿਆ ਸੀਗਾ ਕੱਚੀ ਮਿੱਟੀ ਦਾ, ਮੈਂ ਥੋੜਾ ਜਿਹਾ ਧਿਆਨ ਨਾਲ ਪੋਚਿਆ।
ਹੂੰ ਹੂੰ ਹੂੰ
ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਐ ਤਾਂ ਬੰਨਾ ਹੀ ਨਹੀਂ ਪੋਚੀਦਾ। ਮੈਂ ਕਿਹਾ ਤੈਨੂੰ ਕੀ ਪਤਾ ਸਾਲਾ ਥੱਲੇ ਮਿੱਟੀ ਆ ਸਾਰੀ, ਜੇ ਖੁਰ ਗਈ ਸਾਨੂੰ ਇਕੱਠੀ ਕਰਕੇ ਲਿਆਉਣੀ ਪੈਣੀ ਹੈ।
ਹੂੰ ਸਹੀ ਗੱਲ ਆ,
ਛੇਵੀਂ ਕਲਾਸ ਤੋਂ ਖੇਤੀ ਕਰਦੇ ਆਉਣੇ ਆ ਮਿੱਤਰ, ਹੈ ਕਿ ਨਹੀਂ? ਚਾਹੇ ਸਾਨੂੰ ਬੰਨੇ ਨਹੀਂ ਲਾਉਣੇ ਆਉਣਗੇ, ਅੱਧੇ ਬੁੱਢੇ ਹੋ ਗਏ ਆ।
ਸਹੀ ਗੱਲ ਆ।
ਵੱਡਾ ਹੋ ਗਿਆ ਕਿ ਛੋਟਾ?
ਨਹੀਂ ਸਹੀ ਆ, ਹੋ ਗਿਆ।
ਲੋ ਜੀ, ਐਮੀ ਸਾਹਿਬ ਨੂੰ ਵੀ ਲਾਇਆ ਹੋਇਆ ਬਾਟਕਾ ਸਿਰਾ ਬਾਹਨੇਗਾ, ਫਿਰ ਇਹਨੂੰ ਸੁੱਖ ਰੱਥੀਏ ਨਾਲ ਵੀ ਮਿਲਾਉਣਾ ਤਾਂ ਕਿ ਲੋਕ ਇਹਨੂੰ ਡੇਢ ਸੌ ਗਾਲ ਕੱਢਦੇ ਆ, ਪੰਜਾਹ ਤਾਂ ਐਮੀ ਦੀਆਂ ਬਣਦੀਆਂ ਫਿਰ ਵਿੱਚੋਂ। ਕਿ ਮਨਜੀਤ ਕੌਰ ਨੂੰ ਮਿਲਣਾ ਹੋਏ
ਮੈਂ ਕਹਿ ਰਿਹਾ ਮਿਲ।
ਨਹੀਂ ਤਾਂ ਇੱਕ ਨਵੀਂ ਆਈ ਆ ਪਰਨੀਤ ਕੌਰ ਸੰਧੂ ਸਾਹਿਬ। ਵਧੀਆ, ਸਵੇਰੇ ਸ਼ਾਮ ਪੈਕ ਪੁੱਗ ਵੀ ਲਵਾਇਆ ਕਰੂਗੀ, ਤੂੰ ਤਾਂ ਅੰਮ੍ਰਿਤਧਾਰੀ ਬੰਦਾ। ਕਿਹਾ ਮੁੰਡਾ ਸਾਡਾ ਲੱਗਦਾ ਨਾ ਪੂਰਾ ਜ਼ਿਮੀਂਦਾਰ ਖੜੀ ਐ ਹੈ, ਮੌਸਮ ਪੂਰਾ ਰੋਮਾਂਟਿਕ ਹੈ। ਚੱਲ ਸਲੂਟ ਕਰ ਲਓ ਫਿਰ ਸਾਹਿਬ ਨੂੰ, ਫਿਰ ਜਾਣਾ ਹੋਣਾ ਤੁਸੀਂ। ਹਾਂ, ਰਫਲ ਨਾ ਛੱਡ ਲਈ ਮਗਰ ਗਿੱਟਾ ਵੱਡਾ। ਲਓ ਜੀ ਮਿੱਤਰੋ, ਪਾਣੀ ਸਾਡਾ ਪਹੁੰਚ ਚੁੱਕਿਆ ਖੇਤਾਂ ਦੇ ਵਿੱਚ। ਤੋ this is very good ਪਾਠੇ ਪਾਠੇ used for buffaloes, buffalo eating the patha and giving me milk, right? ये भाई के पाठे हैं, इनको पानी लगाना है क्योंकि ये और बड़े हो जाएं, इतने बड़े हो चुके हैं। और पानी बहुत गीला है, दो तीन बारी तो मेरा पैर ही गीला हो गया है। लो जी, एमी टोक भी कर रहा है। ਆਪਾਂ ਬਾਈ ਨੂੰ ਪੁੱਛ ਕੇ ਪਾਣੀ ਛੱਡ ਲਈਏ ਗਾਂਹ ਯਾਰ,
ਹੁਣ ਪੁੱਛ ਕੇ ਮੋਟਰਾਂ ਚੱਲ ਪਈਆਂ।
ਮੋਟਰਾਂ ਚੱਲ ਪਈਆਂ ਹੋਣਗੀਆਂ ਤੇ ਆਪਾਂ ਐ ਕਰੀਏ, ਲਾਈਟ ਆ ਗਈ, ਉਹ ਦੇਖ ਚੱਲੀ ਜਾਂਦੀ ਮੋਟਰ ਆਪਣੇ ਇੱਧਰ ਵਾਲੀ ਤਾਂ। ਉਹ ਟੋਕਾਂ ਦੋਨੇ ਕਰਨੀਆਂ ਪੈਣੀਆਂ ਆਪਾਂ ਨੂੰ, ਤਿੰਨ ਮੋਟਰਾਂ ਨੇ। ਲੈ ਮੈਂ ਕਰਦਾ। ਮੈਂ ਤੇ ਐਮੀ ਨੇ ਵੀ ਹੁਣ ਅਸੀਂ ਚੰਡੀਗੜ੍ਹ ਰਿਹਾ ਕਰਨਾ, ਠੀਕ ਆ?
ਕਿੱਥੇ ਰਹਿਣਾ?
ਚੰਡੀਗੜ੍ਹ ਆਪਣੇ ਮਹੱਲੇ ਦਾ ਨਾਂ ਇੱਥੇ ਐ ਹੁੰਦਾ, ਚੁੱਪ ਥੱਕ ਜਾਂਦਾ ਨਾ ਧਰਤੀ ਚੀਰਦਾ,
ਉਹ ਗਿੱਲਾ ਤਾਂ ਜਾਂਦਾ।
ਨਹੀਂ ਤਾਂ ਫਿਰ ਚੋਬਰ ਦੇ ਮੱਥੇ ਨੂੰ ਹੀ ਆਉਂਦੀ।
ਹੂੰ।
ਸਾਡੀਆਂ ਕਈਆਂ ਵਿਚਾਰੀਆਂ ਨਾ ਬੁੱਢੀਆਂ ਹੋ ਗਈਆਂ ਹੁਣ।
ਕੋਈ ਨੀ, ਨਵੀਂ ਲੈ ਲਾ।
ਨਹੀਂ ਭਰਾਵਾ, ਜ਼ੋਰ ਬਹੁਤ ਲਵਾਉਂਦੀ ਆ।
ਇਹ ਹੈਗੀ ਤਾਂ ਹੈ ਜੰਗਾਲੀ ਦੀ, ਪਰ ਵਧੀਆ ਬਹੁਤ ਇਹ।
ਨਹੀਂ, ਇਹ ਹੌਲੀ ਆ ਥੋੜੀ ਜੀ, ਬੰਦਾ ਜ਼ੋਰ ਵਧੀਆ ਲਾ ਲੈਂਦਾ।
ਹੂੰ।
ਲਓ ਜੀ ਦੋਸਤੋ, ਉਧਰ ਸੂਰਜ ਦਿਖਾ, ਦੇਵਤਾ ਜੀ ਚੜ੍ਹ ਗਏ ਨੇ ਵਿਚਾਰੇ ਪੂਰੇ। ਅਪਰੰਪਾਰ ਕਿਰਪਾ
ਹਜੇ ਤਾਂ ਗੇਂਦ ਜੀ ਲੱਗਦੀ ਆ।
ਐ ਕਰ ਕਈ ਪੁੱਠੀ ਕਰਕੇ ਮਾਰ, ਕੀ ਪਤਾ ਗਾਂਹ ਪਿਛਾਂਹ ਹੀ ਹੋਵੇ।
ਪਾਣੀ ਤਾਂ ਆ ਗਿਆ।
ਪਾਣੀ ਪੁੱਛਦੇ ਆ ਰਿੰਕੂ ਨੂੰ, ਲਿਆ ਫੋਨ ਲਾਈਏ।
ਹਾਂਜੀ ਮਿੱਤਰੋ, ਤੇ ਆਪਾਂ ਉਧਰ ਦੋ ਕਿਆਰਿਆਂ ਨੂੰ ਪਾਣੀ ਛੱਡਤਾ, ਮੋਟਰਾਂ ਦੋ ਤਿੰਨ ਚੱਲ ਪਈਆਂ। ਤੇ ਪਿੱਛੇ ਉਹ ਦੇਖੋ ਗੱਲਾਂ ਦਾ ਚਾਸਕੂ ਸਾਡਾ ਫਰੈਂਡ, ਜਿਹੜਾ ਮੋਬਾਈਲ 'ਚ ਵੜਿਆ ਰਹਿੰਦਾ ਚੌਵੀ ਘੰਟੇ। ਤੇ ਇਹ ਦੇਖੋ ਬਾਈਪਾਸ ਕਰਨ ਦੀ ਕੋਸ਼ਿਸ਼ ਕਰਦਾ ਹੋਇਆ।
ਹੂੰ, ਠੀਕ ਆ ਜੀ।
ਬਾਈ ਮੇਰਾ ਬਹੁਤ ਸਿਆਣਾ, ਸਮਝਦਾਰ ਤੇ ਸਾਊ, ਨੇਕ ਦਿਲ ਦਾ ਬੰਦਾ। ਇਹਦੇ ਵਰਗਾ ਦੁਨੀਆ ਤੇ ਕੋਈ ਬੰਦਾ ਨਹੀਂ ਬਣਿਆਗਾ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਇਹ ਕਿੰਨਾ ਨੇਕ ਹੋਣਾ, ਠੀਕ ਹੈ ਨਾ? ਮਤਲਬ ਮੇਰੇ ਕੋਲ ਹੁਣ ਸਿਫਤ ਕਰਨ ਲਈ ਆਹ ਬੜਾ ਕੁੱਤਾ ਬੰਦਾ ਇਹ, ਤੇ ਸਮਝਦਾਰ ਵੀ ਹੈ ਕੁੱਤਾ, ਵਫਾਦਾਰ ਵੀ ਹੁੰਦਾ। ਚੱਲ ਖੋਲ ਆਪਣਾ। ਕਦੇ ਸਾਡੇ ਕੋਲ ਮਖਤਿਆਰੀ ਸੀ ਬਈ ਕੋਠੇ ਵਾਲੇ ਜਿੰਦੇ ਦੀ, ਉਹ ਮੋਟਰ ਵਾਲੇ ਮੋਟਰ ਵਾਲੇ ਕਮਰੇ ਦੀ ਹੈ ਨਾ।
ਚਾਬੀ ਕਿੱਥੇ ਪਈ ਆ?
ਵੀਡੀਓ ਮੈਂ ਦਿਖਾਏ, ਅੰਦਰ ਹੱਥ ਮਾਰ ਤਾਂ ਵਾਲੇ ਪਾਸੇ ਕੁੰਡੀ ਨੂੰ। ਵੇਖਿਆ, ਹਮਾਰੇ ਝੋਨਾ ਵੀ ਲੱਗ ਰਹਾ ਹੈ, ਪਾਣੀ ਵੀ ਚੱਲ ਰਹਾ ਹੈ।
ਯਾ ਮਿਲ ਗਈ।
ਮਿਲ ਗਈ, ਡੇਢ ਸੌ ਹੋ ਗਿਆ।
ਦੇ ਦੇ ਬਾਬਾ।
ਇਹ ਨੋਟ ਕਰ ਲਾ ਦੂੰਗਾ ਹੁਣ, ਜਦੋਂ ਫਸਲ ਵੇਚਾਂਗੇ ਤਾਂ ਇਕੱਠੇ ਹੀ ਕਰਜ਼ਾ ਲਾਵਾਂਗੇ। चलो, हमारे मोटर वाले कमरे में क्या क्या सामान पड़ा है देखो। हमने चार्जर भी रखा हुआ है, वीडियो ना बंद हो जाए। शीशा भी रखा है जाटा सीधा करने को। ਸਟੈਂਡ ਹੈ ਨਹੀਂ, ਇੱਕ ਬਾਲਟੀ ਇਹ ਨਹੀਂ। ਆਪਾਂ ਸਟੈਂਡ ਕੱਢ ਲਿਆ ਜੀ ਸਪਰੇਅ ਵਾਲਾ, ਤੇ Emmy ਲਾਊਗਾ ਪਾਣੀ ਤੇ ਆਪਾਂ ਕਰਾਂਗੇ ਸਪਰੇਅ। ਤੇ ਵਾਲ ਮੇਰੇ ਅੱਜ ਆਏ ਪਏ ਜਾਂ ਕੇਕੜੇ ਨੇ ਮੂਹਰੇ ਮੁੱਛਾਂ ਕੱਢੀਆਂ ਹੁੰਦੀਆਂ ਨਾ ਓਏ।
ਹੈਂ,
ਮੈਂ ਕਿਹਾ ਵਾਲ ਅੱਗੋਂ ਆਏ ਪਏ ਜਾਂ ਕੇਕੜੇ ਨੇ ਲੱਤਾਂ ਹੀ ਨਹੀਂ ਕੱਢੀਆਂ ਹੁੰਦੀਆਂ। ਜੱਟ ਦੇ ਮੋਢੇ ਰਫਲ ਦਨਾਲੀ, ਪਿੱਛੇ ਬੰਦਾ ਫਿਰਦਾ ਕਾਲੀ।
ਆ ਮੇਰੀ ਪੱਗ ਨਾਲ ਮੈਚ ਹੋ ਗਿਆ।
ਹਾਂ, ਹੁਣ ਕਹਿ ਦੇ ਪੱਗ ਨਾਲ ਦੀਆਂ ਕੁੜੇ ਬਾਲਟੀਆਂ ਨੀ ਤੂੰ ਚੱਕ ਕੇ ਲਈ ਹੋਣ ਲੱਗ ਗਈ। ਚਲੋ ਠੀਕ ਆ ਮਿੱਤਰੋ, कोई काम कर लिए, मोबाइल के ढूए से बाहर आए, क्योंकि जब बेबे व्लॉग देखती है तो फिर वो कहती है कि इसलिए लेट हो गए आप, ਹਨਾ? ਪਰ ਅੱਜ ਸਾਡੇ ਕੋਲੇ ਬਹਾਨਾ, ਜਿੰਨਾ ਚਿਰ ਦੋ ਤਿੰਨ ਕਿੱਲੇ ਨਰਮਾ ਨਹੀਂ ਲੱਗਦਾ ਓਨਾ ਚਿਰ ਸਾਡੇ ਕੋਲੇ ਟਾਈਮ ਹੀ ਟਾਈਮ ਹੈ। ਪਰ ਸਾਡੀ ਕੋਸ਼ਿਸ਼ ਆ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ, ਢੂਈ ਤੇ ਪਿੱਤ ਹੋਣ ਤੋਂ ਪਹਿਲਾਂ ਪਹਿਲਾਂ, ਗਿੱਚੀ ਕਾਲੀ ਹੋਣ ਤੋਂ ਪਹਿਲਾਂ ਪਹਿਲਾਂ ਤੇ ਬਾਹਾਂ ਦਾ ਰੰਗ ਵੱਟਣ ਤੋਂ ਪਹਿਲਾਂ ਪਹਿਲਾਂ ਘਰੇ ਪਹੁੰਚ ਜਾਈਏ।
ਹਜੇ ਡਿਊਟੀ ਵੀ ਜਾਣਾ।
ਯੈਸ, ਸਾਡਾ ਟਾਰਗੇਟ ਆ ਵੀ ਦਸ ਕੁ ਵਜੇ ਤੱਕ ਵਿਹਲੇ ਹੋ ਜਾਈਏ, ਤੇ ਛੇ ਵੱਜ ਕੇ ਤਰਵੰਜਾ ਮਿੰਟ ਹੁਣ ਹੋ ਚੁੱਕੇ ਆ। ਤੇ ਆਹ ਮੇਰੀ ਤੁਸੀਂ ਦਨਾਲੀ ਦੇਖ ਸਕਦੇ ਹੋ, ਇਹ ਢੂਈ ਕਰੂਗੀ ਐਲ ਐਮ ਜੀ।
ਐਲ ਐਲ ਐਮ ਜੀ।
ये हमारी खड़ी है गाड़ी और ये पे हमारा पीजे वाला बैग और ये पे हमारी कोल्ड ड्रिंक, निम वाली दवाई इसको बोलते हैं, तोता तोला।
ਤੋ ਤੋਤਾ ਤੋਲਾ।
ਲੋ ਵੀ ਮਿੱਤਰੋ, ਸਾਡੇ ਕੰਮ ਐ ਹੁੰਦੇ ਆ ਫਸ ਕੇ ਜਮਾਂ। ਉਧਰੋਂ ਪਾਣੀ ਲਾਉਣਾ, ਉਧਰੋਂ ਸਪਰੇਅ ਕਰਨੀ ਆ, ਤੇ ਉਧਰੋਂ ਅਜੇ ਅਸੀਂ ਉਹ ਜੈਰੋ ਟਰੈਪ ਜੇ ਲਾਉਣੇ ਆ ਨਰਮੇ ਦੇ ਵਿੱਚ। ਜੇ ਕਿਤੇ ਇੱਥੇ ਲੱਗੇ ਹੋਏ ਤਾਂ ਤੁਹਾਨੂੰ ਦਿਖਾ ਦਿਆਂਗੇ।
ਲੱਗੇ ਵੇ ਆ ਉਹ ਨਾਲ ਦੇ ਘਰ ਇੱਥੇ।
ਹਾਂ, ਤਾਏ ਦੇ ਮੁੰਡੇ ਨੇ ਲਾਏ ਨੇ।
ਮੋਟਰਾਂ ਚੱਲ ਪਈਆਂ।
ਹੂੰ, ਚੱਲ ਵੀ ਆ ਗਿਆ ਪਾਣੀ ਮੋਟਰਾਂ ਨੂੰ।
ਆ ਗਿਆ ਪਾਣੀ। ਉਹ ਲੱਗ ਜਾਣਗੇ, ਘੰਟੇ ਦਾ ਕੰਮ ਹੀ।
ਸਪਰੇਅ ਪਾ ਵੀ ਸੱਤਰ ਐਮ ਐਲ ਪਾ ਦੇ, ਦੋ ਢੱਕਣ ਪਾ ਦੇ ਭਰ ਕੇ। ਹੈ ਹੈ ਇੱਕ और डाल दो इसमें। ਤੀਹ ਐਮ ਐਲ ਹੋਣਾ ਐਮੀ, ਪੰਜਾਹ ਐਮ ਐਲ ਤਾਂ ਬਹੁਤ ਵੱਡਾ ਬਣ ਜਾਂਦਾ।
ਨਹੀਂ ਹੋਊਗਾ ਯਾਰ।
ਬਸ ਤੁਸੀਂ ਆ ਢੋਲੀ ਚਕਾ ਕੇ ਨਾ ਉੱਥੋਂ ਪਮਾਨਾ ਲਿਆ ਦਿਓ, ਫਿਰ ਬੰਨਾ। ਪਰ ਪਹਿਲਾਂ ਬੰਨਾ ਹੀ ਤਗੜਾ ਕਰਿਆ ਯਾਰ, ਪਮਾਨੇ ਤੋਂ ਤਾਂ ਸਰ ਜੂਗਾ, ਬੰਨਾ ਖਿੱਲਰ ਗਿਆ ਨਾ ਕੰਮ ਸਾਰਾ ਹੀ ਖਰਾਬ ਹੋ ਜਾਣਾ। ਕਰਦੇ ਬੰਦ ਗਏ। ਵੇਖਿਆ ਹਾਲਾਤ, ਜਿਹੜਾ ਮੈਂ ਪੀਜ਼ੇ ਵਾਲਾ ਬੈਗ ਲੈ ਕੇ ਡਿਲੀਵਰੀ ਕਰਨ, ਪੀਜ਼ਾ ਕਿਸੇ ਨੇ ਲਿਆ ਹੀ ਨਹੀਂ। ਤੁਹਾਡੀ ਭੈਣ ਨੂੰ ਲੋਰ ਭਿੱਜ ਗਈ ਓਏ।
ਪਾਣੀ ਤਾਂ ਬਹੁਤ ਚੱਲੀ ਜਾਂਦਾ ਆ।
ਪਾਣੀ ਬਹੁਤ ਆ, ਬਾ ਆਪਣਾ ਲੈ ਜਾਣਾ ਵਾ, ਅੱਧੇ ਕੁ ਘੰਟੇ ਦੋਨੇ ਭਰ ਜਾਣਗੇ।
ਅੱਧੇ ਘੰਟੇ ਚ ਇਹ ਲੱਗ ਗਿਆ, ਘੰਟੇ ਕੁ ਚ ਪਰਲੇ ਲੱਗ ਜਾਣੇ ਆ।
ਘੰਟਾ ਕੁ ਹੋਰ, ਦੋ ਤਿੰਨ ਘੰਟਿਆਂ ਦਾ ਕੰਮ ਆਪਣਾ।
ਹਾਂ,
ਆ ਜਾਓ ਵੀ ਸਕੂਲ ਵਾਲੇ ਬੈਗ ਵਾਲੇ ਬੱਚੇ ਪਹੁੰਚੋ, ਮੰਮਾ ਚਾਕਲੇਟ ਲੈ ਕੇ ਆਏ ਨੇ।
ਆ ਹੀ ਗਿਆ ਰਿੰਕੂ ਵੀ ਆਪ।
ਆ ਗਿਆ ਠੀਕ ਹੈ, ਤੁਹਾਨੂੰ ਗੇੜਾ ਮਾਰਨ ਵਾਲਾ ਬੰਦਾ ਇੱਕ ਹੋ ਜੂਗਾ। ਸਟੈਂਡ ਯਾਰ ਉੱਚਾ ਬਣਨਾ ਚਾਹੀਦਾ ਥੋੜਾ ਜਿਹਾ, ਬਹੁਤ ਨੀਵਾਂ, ਮੈਨੂੰ ਗੋਡੇ ਨੀਚੇ ਕਰਨੇ ਪੜਤੇ ਆ, ਫਿਰ ਤੈਨੂੰ ਪਤਾ ਸਿੰਘ ਝੁਕਦੇ ਨਹੀਂ ਹੁੰਦੇ ਗੇ।
ਤੇ ਆਪਾਂ ਗੋਡੇ ਵਢਾ ਦਿੰਨੇ ਆ
ਧੰਨ ਗੁਰੂ ਨਾਨਕ, ਸਟੈਂਡ ਸਹੀ ਹੈ। ਮੈਂ ਹੁਣੇ ਚੈੱਕ ਕੀਤਾ, ਪਹਿਲਾਂ ਮੈਨੂੰ ਫਰਕ ਲੱਗਦਾ ਸੀਗਾ ਕੋਈ ਗੋਲ ਤੇ।
ਯਾਰ। ਸਪਰੇਅ ਹੋ ਗਈ ਤਾਂ ਚਾਹ ਪੀ ਲਗੇ।
ਉਹ ਭਰਾਵਾ ਦਇਆ, ਆਹ ਕਿੱਲਾ ਤਾਂ ਕਰ ਲੈਣ ਦੇ, ਦੋ ਢੋਲੀਆਂ ਪਾਈਆਂ ਤੇ ਉਹ ਗੱਲ। ਉਹ ਪਾਣੀ ਵਿੱਚ ਨਹਿਰ ਦਾ ਤਾਂ ਨਹੀਂ ਆ ਗਿਆ ਓਏ?
ਨਹੀਂ,
ਤੇ ਤੇਰੇ ਬੰਨੇ ਕਰਕੇ ਮੈਲਾ ਜਿਹਾ ਹੋ ਗਿਆ ਪਾਣੀ ਨਾ।
ਹਾਂ, ਮੈਲ ਤਾਂ ਅੱਜ ਲੱਥੀ ਆ ਸਾਰੀ।
ਜਣਵਾ ਜਣਵਾ ਉਹ ਬਾਹਲੀ ਹੋ ਗਈ ਹੁਣ ਕਹਿ ਦੇ।
ਨਹੀਂ, ਜਨਮਾਂ ਦੀ ਤਾਂ ਨਹੀਂ, ਅੱਜ ਦੀ।
ਠੀਕ ਆ ਕੋਚ ਸਾਹਿਬ। ਉਹ ਫਿਰ ਕਿਵੇਂ ਕਰੀਏ ਪ੍ਰਨੀਤ ਸੰਧੂ ਦਾ ਹੁਣ?
ਕੀ ਕਹਿੰਦੀ ਆ?
ਉਹ ਫੋਨ ਕਰੀ ਜਾਂਦੀ ਆ, ਉਹ ਕਹਿੰਦੀ ਵੀ ਮੈਂ ਕਹਿੰਦੀ ਵੀ ਹੁਣ ਨਸ਼ੇ ਛੱਡਣੇ ਆ ਤੇ ਮੈਨੂੰ ਕੋਈ ਬੰਦਾ ਵਧੀਆ ਚਾਹੀਦਾ।
ਹਾਂ, ਅੱਛਾ
ਮੈਂ ਤੇਰਾ ਨੰਬਰ ਭੇਜਿਆ ਸੀਗਾ।
ਅੱਛਾ। ਹੁਣ ਕੋਈ ਹੁਣ ਜੇ ਤੂੰ ਚਗਲੀ ਜਿਹੀ ਗੱਲ ਕੀਤੀ ਨਾ, ਹਿਸਾਬ ਲਾ ਲਈ।
ਉਹ ਕਹਿੰਦੀ ਉਹ ਕਹਿੰਦੀ ਇਹ ਤਾਂ ਆਪ ਫੜਿਆ ਗਿਆ ਦੋ ਵਾਰੀ ਮੋਹਾਲੀ। ਪਰ ਮੈਂ ਕਿਹਾ ਨਹੀਂ ਭੁਲੇਖਾ ਲਾ, ਸਾਡਾ ਮੁੰਡਾ ਬਹੁਤ ਬਹੁਤ ਸਾਊ ਵੀਰੇ, ਬਹੁਤ ਸਾਊ।
ਨਹੀਂ, ਕੀ ਸਾਫਾ ਗੱਲ ਚ ਹੀ ਆ।
ਜੇ ਮੈਂ ਕਹਿੰਦਾ ਵੀ ਜੇ ਲੋਕਾਂ ਨੂੰ ਪੁੱਛਣਾ ਹੋਵੇ ਵੀ ਰੱਬ ਕਿਹੋ ਜਿਹਾ, ਮੈਂ ਤੇਰਾ ਨਾਂ ਲਊਂਗਾ। ਹੋਰ ਦੱਸ, ਲੋਕ ਚਾਹੇ ਤੇਰੇ ਜੁੱਤੀਆਂ ਮਾਰਨ ਵੀ ਰੱਬ ਨੇ ਬੜੇ ਜੱਬ।
ਨਹੀਂ।
ਕੱਲਾ ਕੱਲਾ ਬੰਦਾ ਦੁਖੀ ਆ ਰੱਬ ਤੋਂ। ਪੀਣੀ ਆ ਤੂੰ ਕੀ ਯਾਦ ਰੱਖਾਂ ਜਾ ਯਾਰ, ਦੋ ਢੱਕਣ ਪੀਣੀ, ਬਾਕੀ ਮੈਂ ਕਰਨੀ ਵੀ ਆ। ਤੂੰ ਤਾਂ ਮਰ ਜਾਣਾ, ਮੈਨੂੰ ਲੀਟਰ ਹੋਰ ਦੇਣਾ। ਐਵੇਂ ਕੈਂਪਰ ਚੱਕ ਲਈ ਚੰਗਾ, ਲਾਡੇ ਪਾਣੀ ਵਾਲਾ, ਪਿਆਸ ਬਹੁਤ ਲੱਗੀ ਆ।
ਤੇ ਪੀ ਲਾ। ਹਾਂ, ਬਾਲਟੀ ਤਾਂ ਭਰੀ ਵੀ ਆ।
ਇਹ ਤਾਂ ਜਲਜੀਰੇ ਵਾਲਾ।
ਨਹੀਂ, ਇਹ ਤਾਂ ਦੂਜਾ ਨਿੰਬੂ ਪਾਣੀ।
ਪਹਿਲਾਂ ਪਿੱਛੋਂ ਤੂੰ ਹੀ ਲੱਤਾਂ ਧੋ ਕੇ ਆਇਆ ਬੜਾ, ਮੈਨੂੰ ਅੰਮ੍ਰਿਤ ਅੰਮ੍ਰਿਤ ਚਰਨ ਧੋ ਕੇ ਪਿਉਣ ਲੱਗਿਆ।
ਚੱਲ ਠੀਕ ਆ, ਕਰ ਲਾ ਸਪਰੇ ਫਿਰ। Okay, bye.
ਬਹੁਤ ਹੁੰਦਾ ਪਾਣੀ ਵਾਲਾ।